ਪ੍ਰਭਾਤੀ ਮਹੱਲਾ ਪਹਿਲਾ। ਮਨ ਮਾਇਆ ਮਨ ਧਾਇਆ, ਮਨ ਪੰਖੀ ਆਕਾਸ। ਤਸਕਰ ਸ਼ਬਦ ਨਿਵਾਰਿਆ, ਨਗਰ ਵੁੱਠਾ ਸਾਬਾਸ। ਜਾਂ ਤੂੰ ਰਾਖਹਿ ਰਾਖ ਲੈ, ਸਾਬਤ ਹੋਵੈ ਰਾਸ। ਐਸਾ ਨਾਮ ਰਤਨ ਨਿਧ ਮੇਰੈ, ਗੁਰਮਤਿ ਦੇ ਲੱਗੋ ਪਗ ਤੇਰੈ। ਰਹਾਉ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਾਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਪੰਚ ਮਾਰ ਸੁਖ ਪਾਇਆ, ਐਸਾ ਬ੍ਰਹਮ ਵਿਚਾਰ। ਘਟ ਘਟ ਏਕ ਵਖਾਣੀਐ, ਕਹੋ ਨਾ ਦੇਖਿਆ ਜਾਏ। ਖੋਟੋ ਪੂਠੋ ਰਾਲੀਐ, ਬਿਨ ਨਾਵੈ ਪਤ ਜਾਏ। ਜਾਂ ਤੂੰ ਮੇਲਹਿ ਤਾਂ ਮਿਲ ਰਹਾ, ਜਾਂ ਤੇਰੀ ਹੋਏ ਰਜਾਏ। ਜਾਤ ਜਨਮ ਨਹਿ ਪੂਛੀਐ, ਸੱਚ ਘਰ ਲੇਹੁ ਬਤਾਏ। ਸਾ ਜਾਤ ਸਾ ਪਤ ਹੈ, ਜਿਹ ਕਰਮ ਕਮਾਏ। ਜਨਮ ਮਰਨ ਦੁਖ ਕਾਟੀਐ, ਨਾਨਕ ਛੂਟ ਸਨਾਈ। ਪ੍ਰਭਾਤੀ ਮਹੱਲਾ ਪਹਿਲਾ। ਜਾਗਤ ਬਿਗਸੈ ਮੂਠੋ ਅੰਧਾ, ਗਲ ਫਾਹੀ ਸਿਰ ਮਾਰੇ ਧੰਦਾ। ਆਸਾ ਆਵੈ ਮਨਸਾ ਜਾਏ, ਉਰਜੀ ਤਾਣੀ ਕਿਸਨਾ ਬਸਾਏ। ਜਾਗਸ ਜੀਵਨ ਜਾਗਣ ਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ। ਰਹਾਉ। ਕਹਿਓ ਨਾ ਬੂਝੈ ਅੰਧ ਨਾ ਸੂਝੈ, ਭੂੰਡੀ ਕਾਰ ਕਮਾਈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ, ਕਰਮੀ ਮਿਲੈ ਵਡਾਈ। ਦਿਨ ਦਿਨ ਆਵੈ ਤਿਲ ਤਿਲ ਸੀਜੈ, ਮਾਇਆ ਮੋਹ ਘਟਾਈ। ਬਿਨ ਗੁਰ ਬੂਡੋ ਠੌਰ ਨਾ ਪਾਵੈ, ਜਬ ਲਗ ਦੂਜੀ ਰਾਈ। ਐਨਸ ਜੀਆਂ ਦੇਖ ਸੰਭਾਲੈ, ਸੁਖ ਦੁਖ ਪੁਰਬ ਕਮਾਈ। ਕਰਮਹੀਣ ਸਚ ਭੀਖਿਆ ਮੰਗੈ, ਨਾਨਕ ਮਿਲੈ ਵਡਾਈ। ਪ੍ਰਭਾਤੀ ਮਹੱਲਾ ਪਹਿਲਾ। ਮਸਟ ਕਰੂੰ ਮੂਰਖ ਜਗ ਕਹੀਆ, ਅਦਕ ਬਕੋ ਤੇਰੀ ਲਿਵ ਰਹੀਆ। ਭੂਲ ਚੂਕ ਤੇਰੇ ਦਰਬਾਰ, ਨਾਮ ਬਿਨਾ ਕੈਸੇ ਆਚਾਰ। ਐਸੇ ਝੂਠ ਮੁੱਠੇ ਸੰਸਾਰਾ, ਨਿੰਦਕ ਨਿੰਦੈ ਮੁਝੈ ਪਿਆਰਾ। ਰਹਾਉ। ਜਿਸ ਨਿੰਦੈ ਸੋਈ ਬਿਦ ਜਾਣੈ, ਗੁਰ ਕੈ ਸ਼ਬਦੇ ਦਰ ਨਿਸ਼ਾਣੈ। ਕਾਰਨ ਨਾਮ ਅੰਤਰਗਤ ਜਾਣੈ, ਜਿਸਨੋ ਨਦਰ ਕਰੇ ਸੋਈ ਬਿਦ ਜਾਣੈ। ਮੈਂ ਮੈਂ ਲੋ ਊਜਲ ਸੱਚ ਸੋਏ, ਊਤਮ ਆਖ ਨਾ ਉੱਚਾ ਹੋਏ। ਮਨਮੁਖ ਖੂਲ ਮਹਾ ਬਿਖ ਖਾਏ, ਗੁਰਮੁਖ ਹੋਏ ਸੋ ਰਾਚੈ ਨਾਇ। ਅੰਧੋ ਬੋਲੋ ਮੁਗਧ ਗਵਾਰ, ਹੀਣੋ ਨੀਚ ਬੁਰੋ ਬਰਿਆਰ। ਨੀ ਧਨ ਕੋ ਧਨ ਨਾਮ ਪਿਆਰ, ਇਹ ਧਨ ਛਾਰ ਹੋਰ ਵਿਖਿਆ ਛਾਰ। ਉਸਤਤ ਨਿੰਦਾ ਸ਼ਬਦ ਵਿਚਾਰ, ਜੋ ਦੇਵੈ ਤਿਸ ਕੋ ਜੈਕਾਰ। ਤੂੰ ਬਖਸ਼ਹਿ ਜਾਤ ਪਤ ਹੋਏ, ਨਾਨਕ ਕਹਿ ਕਹਾਵੈ ਸੋਏ। ਪ੍ਰਭਾਤੀ ਮਹੱਲਾ ਪਹਿਲਾ। ਖਾਇਆ ਮੈਲ ਵਧਾਇਆ, ਪੈਂਦੈ ਘਰ ਕੀ ਹਾਣ। ਬਕ ਬਕ ਵਾਦ ਚਲਾਇਆ, ਬਿਨ ਨਾਵੈ ਬਿਖ ਜਾਣ। ਬਾਬਾ ਐਸਾ ਬਿਖ ਮਜਾਲ ਮਨ ਵਾਸਿਆ, ਬਿਬਲ ਝਾਗ ਸਹਿਜ ਪ੍ਰਗਾਸਿਆ। ਰਹਾਉ। ਬਿਖ ਖਾਣਾ ਬਿਖ ਬੋਲਣਾ, ਬਿਖ ਕੀ ਕਾਰ ਕਮਾਈ। ਜਮ ਦਰ ਬਾਦੇ ਮਾਰੀਐ, ਛੂਟਸ ਸਾਚੈ ਨਾਇ। ਜਿਵ ਆਇਆ ਤਿਵ ਜਾਇਸੀ, ਕੀਆ ਲਿਖ ਲੈ ਜਾਏ। ਮਨ ਮੁਖ ਮੂਲ ਗਵਾਇਆ, ਦਰਗਾਹ ਮਿਲੈ ਸਜਾਏ। ਜਗ ਖੋਟੋ ਸਚ ਨਿਰਮਲੋ, ਗੁਰ ਸ਼ਬਦੀ ਵਿਚਾਰ। ਤੇ ਨਰ ਵਿਰਲੇ ਜਾਣੀਐ, ਜਿਨ ਅੰਤਰ ਗਿਆਨ ਮੁਰਾਰ। ਅਜਰ ਜਰੈ ਨੀਚਰ ਝਰੈ, ਅਮਰ ਆਨੰਦ ਸਰੂਪ। ਨਾਨਕ ਜਲ ਕੋ ਮੀਨ ਸੈ, ਥੇ ਭਾਵੈ ਰਾਖੋ ਪ੍ਰੀਤ। ਪ੍ਰਭਾਤੀ ਮਹੱਲਾ ਪਹਿਲਾ। ਗੀਤ ਨਾਦ ਹਰਖ ਚਤੁਰਾਈ, ਰਹਸ ਰੰਗ ਫਰਮਾਇਸ਼ ਕਾਈ। ਪੈਨਣ ਖਾਣਾ ਚੀਤ ਨਾ ਪਾਈ, ਸਾਚ ਸਹਿਜ ਸੁਖ ਨਾਮ ਵਸਾਈ। ਕਿਆ ਜਾਣਾ ਕਿਆ ਕਰੈ ਕਰਾਵੈ, ਨਾਮ ਬਿਨਾ ਤਨ ਕਿਛ ਨਾ ਸੁਖਾਵੈ। ਰਹਾਉ। ਜੋਗ ਬਨੋਦ ਸਵਾਦ ਆਨੰਦਾ, ਮਤ ਸਤ ਭਾਏ ਭਗਤ ਗੋਬਿੰਦਾ। ਕੀਰਤ ਕਰਮ ਕਾਰ ਨਿਜ ਸੰਦਾ, ਅੰਤਰ ਰਵਤਉ ਰਾਜ ਰਵਿੰਦਾ। ਪ੍ਰਿਓ ਪ੍ਰਿਓ ਪ੍ਰੀਤ ਪ੍ਰੇਮ ਉਰ ਧਾਰੀ, ਦੀਨਾ ਨਾਥ ਪੀਓ ਬਨਵਾਰੀ। ਅਨ ਦਿਨ ਨਾਮ ਦਾਨ ਬ੍ਰਤਕਾਰੀ, ਤ੍ਰਿਪਤ ਤਰੰਗ ਤਤ ਵਿਚਾਰੀ। ਅਕਥੋ ਕਥੋ ਕਿਆ ਮੈਂ ਜੋਰ, ਭਗਤ ਕਰੀ ਕਰਾਏ ਮੋਰ। ਅੰਤਰ ਵਸੈ ਚੂਕੈ ਮੈਂ ਮੋਰ, ਕਿਸ ਸੇਵੀ ਦੂਜਾ ਨਹੀਂ ਹੋਰ। ਗੁਰ ਕਾ ਸ਼ਬਦ ਮਹਾ ਰਸ ਮੀਠਾ, ਐਸਾ ਅੰਮ੍ਰਿਤ ਅੰਤਰ ਡੀਠਾ। ਜਿਨ ਚਾਖਿਆ ਪੂਰਾ ਪਦ ਹੋਏ, ਨਾਨਕ ਧਰਾਪਿਓ ਤਨ ਸੁਖ ਹੋਏ। ਪ੍ਰਭਾਤੀ ਮਹੱਲਾ ਪਹਿਲਾ। ਅੰਤਰ ਦੇਖ ਸ਼ਬਦ ਮਨ ਮਾਨਿਆ, ਅਵਰ ਨ ਰੰਗ ਨਹਾਰਾ। ਅਹਨਸ ਜੀਆਂ ਦੇਖ ਸਮਾਲੇ, ਤਿਸ ਹੀ ਕੀ ਸਰਕਾਰਾ। ਮੇਰਾ ਪ੍ਰਭ ਰਾਂਗ ਘਣੋ ਅਤ ਰੂੜੋ, ਦੀਨ ਦਿਆਲ ਪ੍ਰੀਤਮ ਮਨ ਮੋਹਨ। ਅਤ ਰਸ ਲਾਲ ਸੰਗੂੜੋ। ਰਹਾਉ। ਊਪਰ ਕੂਪ ਗਗਨ ਪਨਿਹਾਰੀ, ਅੰਮ੍ਰਿਤ ਪੀਵਣ ਹਾਰਾ। ਜਿਸ ਕੀ ਰਚਨਾ ਸੋ ਬਿਦ ਜਾਣੈ, ਗੁਰਮੁਖ ਗਿਆਨ ਵਿਚਾਰਾ। ਪਸਰੀ ਕਿਰਨ ਰਸ ਕਮਲ ਬਿਗਾਸੇ, ਸਸ ਕਰ ਸੂਰ ਸਮਾਇਆ। ਕਾਲ ਬਿੰਧੁਸ ਮਨਸਾ ਮਨ ਮਾਰੀ, ਗੁਰ ਪ੍ਰਸਾਦ ਪ੍ਰਭ ਪਾਇਆ। ਅਤ ਰਸ ਰੰਗ ਚਲੂਲੈ ਰਾਤੀ, ਦੂਜਾ ਰੰਗ ਨਾ ਕੋਈ। ਨਾਨਕ ਰਸਨ ਰਸਾਏ ਰਾਤੇ, ਰਵ ਰਹਿਆ ਪ੍ਰਭ ਸੋਈ। ਪ੍ਰਭਾਤੀ ਮਹੱਲਾ ਪਹਿਲਾ। ਬਾਰਹ ਮਹਿ ਰਾਵਲ ਖਪ ਜਾਵਹਿ, ਚੌ ਛੇ ਮਹਿ ਸੰਨਿਆਸੀ। ਜੋਗੀ ਕਾਪੜੀਆ ਸਿਰ ਖੂਥੇ, ਬਿਨ ਸ਼ਬਦੈ ਗਲ ਫਾਸੀ। ਸ਼ਬਦ ਰਤੇ ਪੂਰੇ ਬੈਰਾਗੀ, ਔ ਹਠ ਹਸਤ ਮਹਿ ਭੀਖਿਆ ਜਾਚੀ। ਏਕ ਭਾਏ ਲਿਵ ਲਾਗੀ। ਰਹਾਉ। ਬ੍ਰਾਹਮਣ ਵਾਦ ਪੜਹਿ ਕਰ ਕਿਰਿਆ, ਕਰਨੀ ਕਰਮ ਕਰਾਏ। ਬਿਨ ਬੂਝੇ ਕਿਸ ਸੂਝੈ ਨਾਹੀ, ਮਨ ਮੁਖ ਵਿਛੜ ਦੁਖ ਪਾਏ। ਸ਼ਬਦ ਮਿਲੇ ਸੇ ਸੂਚਾ ਚਾਰੀ, ਸਾਚੀ ਦਰਗਾਹ ਮਾਨੇ। ਅਨ ਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚ ਸਮਾਨੇ। ਸਗਲੇ ਕਰਮ ਧਰਮ ਸੁਚ ਸੰਜਮ, ਜਪ ਤਪ ਤੀਰਥ ਸ਼ਬਦ ਵਸੇ। ਨਾਨਕ ਸਤਿਗੁਰ ਮਿਲੈ ਮਿਲਾਇਆ, ਦੂਖ ਪਰਾਸਤ ਕਾਲ ਨਸੇ। ਪ੍ਰਭਾਤੀ ਮਹੱਲਾ ਪਹਿਲਾ। ਸੰਤਾਂ ਕੀ ਰੇਣ ਸਾਧ ਜਨ ਸੰਗਤ, ਹਰ ਕੀਰਤ ਤਰ ਤਾਰੀ। ਕਹਾਂ ਕਰੈ ਬਪਰਾ ਜਮ ਡਰ ਪੈ, ਗੁਰਮੁਖ ਹਿਰਦੈ ਮੁਰਾਰੀ। ਜਲ ਜਾਓ ਜੀਵਨ ਨਾਮ ਬਿਨਾ, ਹਰ ਜਪ ਜਾਪ ਜਪੋ ਜਪ ਮਾਲੀ। ਗੁਰਮੁਖ ਆਵੈ ਸਾਧ ਮਨਾ। ਰਹਾਉ। ਗੁਰ ਉਪਦੇਸ ਸਾਚ ਸੁਖ ਜਾ ਕੋ, ਕਿਆ ਤਿਸ ਉਪਮਾ ਕਹੀਐ। ਲਾਲ ਜਵੇਹਰ ਰਤਨ ਪਦਾਰਥ, ਖੋਜਤ ਗੁਰਮੁਖ ਲਹੀਐ। ਚੀਨੈ ਗਿਆਨ ਧਿਆਨ ਤਨ ਸਾਚੋ, ਏਕ ਸ਼ਬਦ ਲਿਵ ਲਾਵੈ। ਨਿਰਾਲੰਬ ਨਿਰਹਾਰ ਨਿਹ ਕੇਵਲ, ਨਿਰਭਉ ਤਾੜੀ ਲਾਵੈ। ਸ਼ਾਇਰ ਸਪਤ ਭਰੇ ਜਲ ਨਿਰਮਲ, ਉਲਟੀ ਨਾਵ ਤਰਾਵੈ। ਬਾਹਰ ਜਾਤੋ ਠਾਕ ਰਹਾਵੈ, ਗੁਰਮੁਖ ਸਹਿਜ ਸਮਾਵੈ।
ਸੋ ਗਿਰਹੀ ਸੋ ਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਨਿਆ। ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਰਾਗ ਪ੍ਰਭਾਤੀ ਮਹੱਲਾ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਵਿਰਲਾ ਕੋਈ ਬੂਝੈ, ਸ਼ਬਦੇ ਰਹਿਆ ਸਮਾਈ। ਨਾਮ ਰਤੇ ਸਦਾ ਸੁਖ ਪਾਵੈ, ਸਾਚ ਰਹੈ ਲਿਵ ਲਾਈ। ਹਰ ਹਰ ਨਾਮ ਜਪੋ ਜਨ ਭਾਈ, ਗੁਰ ਪ੍ਰਸਾਦ ਮਨ ਅਸਥਿਰ ਹੋਵੈ। ਅਨ ਦਿਨ ਹਰ ਰਸ ਰਹਿਆ ਆਗਾਈ ਰਹਾਉ। ਅਨ ਦਿਨ ਭਗਤ ਕਰੋ ਦਿਨ ਰਾਤੀ, ਇਸ ਜੁਗ ਕਾ ਲਾਹਾ ਭਾਈ। ਸਦਾ ਜਨ ਨਿਰਮਲ ਮੈਲ ਨਾ ਲਾਗੈ, ਸਚ ਨਾਮ ਚਿਤ ਲਾਈ। ਸੁਖ ਸ਼ਿੰਗਾਰ ਸਤਿਗੁਰੂ ਦਿਖਾਇਆ, ਨਾਮ ਵੱਡੀ ਵਡਿਆਈ। ਅਖੁੱਟ ਭੰਡਾਰ ਭਰੇ ਕਦੇ ਤੋਟ ਨਾ ਆਵੈ, ਸਦਾ ਹਰ ਸੇਵੋ ਭਾਈ। ਆਪੇ ਕਰਤਾ ਜਿਸਨੂੰ ਦੇਵੈ, ਤਿਸ ਵਸੈ ਮਨ ਆਈ। ਨਾਨਕ ਨਾਮ ਧਿਆਏ ਸਦਾ ਤੂੰ, ਸਤਿਗੁਰ ਦੀਆ ਦਿਖਾਈ। ਪ੍ਰਭਾਤੀ ਮਹੱਲਾ ਤੀਜਾ। ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲਹੋ ਮਲਾਈ। ਤੂੰ ਬੇਅੰਤ ਤੇਰਾ ਅੰਤ ਨਾ ਪਾਇਆ, ਸ਼ਬਦੇ ਦੇਹੋ ਬੁਝਾਈ। ਹਰ ਜੀਉ ਤੁਧ ਵਿਟੋਂ ਬਲ ਜਾਈ, ਤਨ ਮਨ ਅਰਪੀ ਤੁਧ ਆਗੈ ਰਾਖੋ, ਸਦਾ ਰਹਾਂ ਸਰਨਾਈ ਰਹਾਉ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ, ਹਰ ਨਾਮੋ ਦੇਹ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਨ ਦਿਨ ਸਹਿਜ ਸਮਾਈ। ਤੇਰੇ ਭਾਣੈ ਭਗਤ ਜੇ ਤੁਧ ਭਾਵੈ, ਆਪੇ ਬਖਸ਼ ਮਲਾਈ। ਤੇਰੇ ਭਾਣੈ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਈ। ਜੋ ਤੂੰ ਕਰਹਿ ਸੋ ਹੋਵੈ ਕਰਤੇ, ਅਵਰ ਨਾ ਕਰਨਾ ਜਾਈ। ਨਾਨਕ ਨਾਵੈ ਜੇਵੜ ਅਵਰ ਨਾ ਦਾਤਾ, ਪੂਰੇ ਗੁਰ ਤੇ ਪਾਈ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਾਲਾਹਿਆ ਜਿਨਾ, ਤਿਨ ਸਲਾਹੇ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ, ਗਤ ਮਤ ਤੁਝ ਤੇ ਹੋਈ ਰਹਾਉ। ਗੁਰਮੁਖ ਸਾਲਾਹਨ ਸੇ ਸਾਧ ਪਾਇਨ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨਾ ਫੀਕਾ, ਗੁਰ ਸ਼ਬਦੀ ਵਿਚਾਰ।
ਜਿਨ ਮੀਠਾ ਲਾਇਆ ਸੋਈ ਜਾਣੈ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚੋਂ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸ਼ਬਦੀ ਸੱਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵੜ ਮੈਂ ਅਵਰ ਨਾ ਸੂਝੈ, ਨਾ ਕੋ ਹੋਵਾ ਨਾ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ। ਇਹ ਤੇਰੀ ਵਡਿਆਈ ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਿਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮ ਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋੜ ਦੂਜੈ ਭਾਏ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿੰਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਜੀਉ ਸਦਾ ਧਿਆਵੋ, ਜਬ ਲਗ ਜੀ ਪ੍ਰਾਨ। ਗੁਰ ਸ਼ਬਦੀ ਮਨ ਨਿਰਮਲ ਹੋਆ, ਚੂਕਾ ਮਨ ਅਭਿਮਾਨ। ਸਫਲ ਜਨਮ ਤਿਸ ਪ੍ਰਾਣੀ ਕੇਰਾ, ਹਰ ਕੈ ਨਾਮ ਸਮਾਨ। ਮੇਰੇ ਮਨ ਗੁਰ ਕੀ ਸਿੱਖ ਸੁਣੀਜੈ, ਹਰ ਕਾ ਨਾਮ ਸਦਾ ਸੁਖ ਦਾਤਾ। ਸਹਜੇ ਹਰ ਰਸ ਪੀਜੈ ਰਹਾਉ। ਮੂਲ ਪਛਾਣਨ ਤਿਨ ਨਿਜ ਘਰ ਵਾਸਾ, ਸਹਜੇ ਹੀ ਸੁਖ ਹੋਈ। ਗੁਰ ਕੈ ਸ਼ਬਦ ਕਮਲ ਪਰਗਾਸਿਆ, ਹਉਮੈ ਦੁਰਮਤ ਖੋਈ। ਸਭਨਾ ਮਹਿ ਏਕੋ ਸੱਚ ਵਰਤੈ, ਵਿਰਲਾ ਬੂਝੈ ਕੋਈ। ਗੁਰਮਤੀ ਮਨ ਨਿਰਮਲ ਹੋਆ, ਅੰਮ੍ਰਿਤ ਤਤ ਵਖਾਨੈ। ਹਰ ਕਾ ਨਾਮ ਸਦਾ ਮਨ ਵਸਿਆ, ਵਿੱਚ ਮਨ ਹੀ ਮਨ ਮਾਨੈ। ਸਦ ਬਲਿਹਾਰੀ ਗੁਰ ਆਪਣੇ ਵਿਟੋਂ, ਜਿਤ ਆਤਮ ਰਾਮ ਪਛਾਨੈ। ਮਾਨਸ ਜਨਮ ਸਤਿਗੁਰੂ ਨਾ ਸੇਵਿਆ, ਬਿਰਥਾ ਜਨਮ ਗਵਾਇਆ। ਨਦਰ ਕਰੇ ਤਾਂ ਸਤਿਗੁਰ ਮੇਲੇ, ਸਹਜੇ ਸਹਿਜ ਸਮਾਇਆ। ਨਾਨਕ ਨਾਮ ਮਿਲੈ ਵਡਿਆਈ, ਪੂਰੈ ਭਾਗ ਧਿਆਇਆ। ਪ੍ਰਭਾਤੀ ਮਹੱਲਾ ਤੀਜਾ। ਆਪੇ ਭਾਂਤ ਬਣਾਏ ਬਹੁ ਰੰਗੀ, ਸਿਸ਼ਟ ਉਪਾਏ ਪ੍ਰਭ ਖੇਲ ਕੀਆ। ਕਰ ਕਰ ਵੇਖੈ ਕਰੇ ਕਰਾਏ, ਸਰਬ ਜੀਆਂ ਨੂੰ ਰਿਜਕ ਦੀਆ। ਕਲੀ ਕਾਲ ਮਹਿ ਰਵਿਆ ਰਾਮ, ਘਟ ਘਟ ਪੂਰ ਰਹਿਆ ਪ੍ਰਭ ਏਕੋ।
ਗੁਰਮੁਖ ਪ੍ਰਗਟ ਹਰ ਹਰ ਨਾਮ ਰਹਾਉ। ਗੁਪਤਾ ਨਾਮ ਵਰਤੈ ਵਿੱਚ ਕਲ ਜੁਗ, ਘਟ ਘਟ ਹਰ ਭਰਪੂਰ ਰਹਿਆ। ਨਾਮ ਰਤਨ ਤਿੰਨਾ ਹਿਰਦੈ ਪ੍ਰਗਟਿਆ, ਜੋ ਗੁਰ ਸਰਣਾਈ ਭਜ ਪਿਆ। ਇੰਦਰੀ ਪੰਚ ਪੰਚੇ ਵਸ ਆਣੈ, ਖਿਮਾ ਸੰਤੋਖ ਗੁਰਮਤਿ ਪਾਵੈ। ਸੋ ਧੰਨ ਧੰਨ ਹਰ ਜਨ ਵੱਡ ਪੂਰਾ, ਜੋ ਭੈ ਬੈਰਾਗ ਹਰ ਗੁਣ ਗਾਵੈ। ਗੁਰ ਤੇ ਮੋਹ ਫੇਰੇ ਜੇ ਕੋਈ, ਗੁਰ ਕਾ ਕਹਿਆ ਨਾ ਚਿਤ ਧਰੈ। ਕਰ ਆਚਾਰ ਬਹੁ ਸੰਪੋ ਸੰਚੈ, ਜੋ ਕਿਛ ਕਰੈ ਸੋ ਨਰਕ ਪਰੈ। ਏਕੋ ਸ਼ਬਦ ਏਕੋ ਪ੍ਰਭ ਵਰਤੈ, ਸਭ ਏਕਸ ਤੇ ਉਤਪਤ ਚੱਲੈ। ਨਾਨਕ ਗੁਰਮੁਖ ਮੇਲ ਮਲਾਏ, ਗੁਰਮੁਖ ਹਰ ਹਰ ਜਾਏ ਰਲੈ। ਪ੍ਰਭਾਤੀ ਮਹੱਲਾ ਤੀਜਾ। ਮੇਰੇ ਮਨ ਗੁਰ ਆਪਣਾ ਸਲਾਏ, ਪੂਰਾ ਭਾਗ ਹੋਵੈ ਮੁਖ ਮਸਤਕ, ਸਦਾ ਹਰ ਕੇ ਗੁਣ ਗਾਹੇ ਰਹਾਉ। ਅੰਮ੍ਰਿਤ ਨਾਮ ਭੋਜਨ ਹਰ ਦੇ, ਕੋਟ ਮਦੇ ਕੋਈ ਵਿਰਲਾ ਲੇ। ਜਿਸਨੋ ਆਪਣੀ ਨਦਰ ਕਰੇ, ਗੁਰ ਕੇ ਚਰਨ ਮਨ ਮਾਹੇ ਵਸਾਏ। ਦੁਖ ਹਨੇਰਾ ਅੰਦਰੋਂ ਜਾਏ, ਆਪੇ ਸਾਚਾ ਲਏ ਮਲਾਏ। ਗੁਰ ਕੀ ਬਾਣੀ ਸਿਉ ਲਾਏ ਪਿਆਰ, ਐਥੈ ਉਥੈ ਇਹੋ ਆਧਾਰ। ਆਪੇ ਦੇਵੈ ਸਿਰਜਨਹਾਰ, ਸੱਚਾ ਮਨਾਏ ਆਪਣਾ ਭਾਣਾ। ਸੋਈ ਭਗਤ ਸੁਘੜ ਸੁਜਾਣਾ, ਨਾਨਕ ਤਿਸ ਕੈ ਸਦ ਕੁਰਬਾਣਾ। ਪ੍ਰਭਾਤੀ ਮਹੱਲਾ ਚੌਥਾ ਬਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਸਕ ਰਸਕ ਗੁਣ ਗਾਵਹਿ ਗੁਰਮਤਿ, ਲਿਵ ਉਨ ਮਨ ਨਾਮ ਲਗਾਨ। ਅੰਮ੍ਰਿਤ ਰਸ ਪੀਆ ਗੁਰ ਸ਼ਬਦੀ, ਹਮ ਨਾਮ ਵਿਟੋ ਕੁਰਬਾਨ। ਹਮਰੇ ਜਗ ਜੀਵਨ ਹਰ ਪ੍ਰਾਨ, ਹਰਿ ਊਤਮ ਹਿਰਦੇ ਅੰਤਰ ਭਾਇਓ। ਗੁਰਮੰਤ ਦਿਓ ਹਰ ਕਾਨ ਰਹਾਉ। ਆਵਹੁ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਨਾਮ ਵਖਾਣ। ਕਿਤ ਬਿਦ ਕਿਉ ਪਾਈਐ ਪ੍ਰਭ ਆਪਣਾ, ਮੋ ਕੋ ਕਰੋ ਉਪਦੇਸ਼ ਹਰ ਦਾਨ। ਸਤ ਸੰਗਤ ਮਹਿ ਹਰ ਹਰ ਵਸਿਆ, ਮਿਲ ਸੰਗਤ ਹਰ ਗੁਣ ਜਾਨ। ਵੱਡੇ ਭਾਗ ਸਤ ਸੰਗਤ ਪਾਈ, ਗੁਰ ਸਤ ਗੁਰ ਪਰਸ ਭਗਵਾਨ। ਗੁਣ ਗਾਵਹਿ ਪ੍ਰਭ ਅਗਮ ਠਾਕੁਰ ਕੇ, ਗੁਣ ਗਾਏ ਰਹੇ ਹੈਰਾਨ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਹਰ ਨਾਮ ਦਿਓ ਖਿਨ ਦਾਨ। ਪ੍ਰਭਾਤੀ ਮਹੱਲਾ।